ਅੰਮ੍ਰਿਤਸਰ ਸ਼ਹਿਰ ਵਿੱਚ ਸੜਕਾਂ ਉੱਤੇ ਅਵਾਰਾ ਪਸ਼ੂਆਂ ਦੀ ਭਰਮਾਰ ਹੈ ਤੇ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਆਏ ਦਿਨ ਇਹਨਾਂ ਅਵਾਰਾ ਪਸ਼ੂਆਂ ਕਾਰਨ ਹਾਦਸੇ ਹੁੰਦੇ ਹਨ। ਨਗਰ ਨਿਗਮ ਦੇ ਅਧਿਕਾਰੀ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੇ। ਉਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਲੋਕ ਅਵਾਰਾ ਪਸ਼ੂਆਂ ਨੂੰ ਸੜਕਾਂ ਤੇ ਛੱਡ ਦਿੰਦੇ ਹਨ, ਉਹਨਾਂ ਤੇ ਕਾਰਵਾਈ ਕਰਨ ਤਾਂ ਜੋ ਸ਼ਹਿਰ ਵਾਸੀਆਂ ਨੂੰ ਰਾਹਤ ਮਿਲ ਸਕੇ।
ਅੰਮ੍ਰਿਤਸਰ ਸ਼ਹਿਰ ਦੀਆਂ ਤਿੰਨ ਵੱਡੀਆਂ ਸਮੱਸਿਆਵਾਂ ਜਿਹੜੀਆਂ ਨਗਰ ਨਿਗਮ ਦੇ ਨਾਲ ਜੁੜੀਆਂ ਹੋਈਆਂ ਨੇ, ਇੱਕ ਸੜਕਾਂ ਤੇ ਨਾਜਾਇਜ਼ ਕਬਜ਼ੇ ਤੇ ਦੂਸਰਾ ਕੂੜਾ ਤੇ ਤੀਸਰਾ ਅਵਾਰਾ ਪਸ਼ੂ। ਸੜਕਾਂ ਤੇ ਅਵਾਰਾ ਪਸ਼ੂਆਂ ਦੀ ਭਰਮਾਰ ਹੈ ਤੇ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਸੜਕ ਦੇ ਵਿਚਕਾਰ ਜਿਹੜੇ ਪਸ਼ੂ ਤੁਸੀਂ ਦੇਖ ਸਕਦੇ ਹੋ ਕਿ ਖੜੇ ਨੇ, ਕੋਈ ਵੀ ਹਾਦਸਾ ਹੋ ਸਕਦਾ। ਇੱਕ ਪਾਸੇ ਕੂੜੇ ਦੇ ਢੇਰ ਲੱਗੇ ਹੋਏ ਨੇ, ਕੂੜਾ ਇੱਧਰ ਉੱਧਰ ਖਿਲਰਿਆ ਹੋਇਆ ਹੈ, ਨਾਲ ਹੀ ਅੰਧ ਵਿਦਿਆਲਿਆ ਸਾਹਮਣੇ ਦੁਕਾਨਾਂ ਨੇ ਤੇ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਬਣਦਾ ਹੋਵੇਗਾ ਜਦੋਂ ਇੱਥੋਂ ਬਦਬੂ ਖਿਲਰਦੀ ਹੈ। ਤੇ ਨਗਰ ਨਿਗਮ ਦੇ ਜਿਹੜੇ ਕਰਮਚਾਰੀ ਨੇ, ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ। ਉਹ ਤੇ ਬਸ ਘੜੀ ਵੱਲ ਦੇਖਦੇ ਨੇ ਕਿ ਕਦੋਂ ਪੰਜ ਵੱਜਣ ਤੇ ਅਸੀਂ ਘਰ ਜਾਈਏ ਤੇ ਕਦੋਂ ਇੱਕ ਤਰੀਕ ਹੋਵੇ, ਬੈਂਕ ਵੱਲੋਂ ਮੈਸੇਜ ਆਵੇ ਤਨਖਾਹ ਦਾ ਤੇ ਅਸੀਂ ਨਜ਼ਾਰੇ ਲਈਏ। ਤੇ ਸ਼ਹਿਰ ਵਾਸੀਆਂ ਦੀਆਂ ਸਮੱਸਿਆਵਾਂ ਦੇ ਨਾਲ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਕੋਈ ਲੈਣਾ ਦੇਣਾ ਨਹੀਂ। ਭਾਵੇਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ, ਉਹਨਾਂ ਦਾਅਵਿਆਂ ਦੀ ਫੂਕ ਕੱਢ ਕੇ ਰੱਖ ਦਿੰਦੇ ਨੇ। ਸੋ ਇਹ ਨਜ਼ਾਰਾ ਜਿਹੜਾ ਇੱਕ ਦਿਨ ਦਾ ਨਹੀਂ, ਰੋਜ਼ ਦੇ ਇਹੀ ਹਾਲਾਤ ਨੇ ਤੇ ਅਸੀਂ ਰੋਜ਼ ਹੀ ਇਹ ਜਿਹੜੇ ਨਜ਼ਾਰੇ ਆ ਉਹ ਦਿਖਾਉਂਦੇ ਰਹਿੰਦੇ ਆ। ਸ਼ਾਇਦ ਕੁੰਭਕਰਨੀ ਨੀਂਦ ਜਿਹੜੀ ਨਗਰ ਨਿਗਮ ਸੁੱਤੀ ਹੋਈ ਆ ਉਹ ਜਾਗੇ, ਪਰ ਉਹਨਾਂ ਦਾ ਇਸ ਵੱਲ ਕੋਈ ਧਿਆਨ ਨਹੀਂ, ਉਹ ਕੰਮ ਕਰਨਾ ਹੀ ਨਹੀਂ ਚਾਹੁੰਦੇ। ਸੋ ਉਮੀਦ ਕਰਦੇ ਹਾਂ ਫਿਰ ਵੀ ਕਿ ਸ਼ਾਇਦ ਕੋਈ ਤਾਂ ਐਸਾ ਅਫਸਰ ਆਏਗਾ ਤੇ ਸੂਬੇ 'ਚ ਐਸੀ ਸਰਕਾਰ ਬਣੇਗੀ ਜਿਹੜੀ ਅੰਮ੍ਰਿਤਸਰ ਸ਼ਹਿਰ ਵੱਲ ਧਿਆਨ ਦੇਵੇਗੀ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।